ਅੱਛਾ, ਅੱਜ ਆਪਣਾ ਜਿਹੜਾ ਮੁੱਦਾ ਮਾਸਟਰ ਜੀ ਹੈਗਾ ਗੁਹਾਟੀ ਦਾ।
ਅੱਛਾ ਜੀ।
ਇੱਕ ਪੁਰਾਣੀ ਕਹਾਵਤ ਹੁੰਦੀ ਸੀ, ਡਾਲਿਆਂ ਮਗਰ ਟਰੱਕਾਂ ਦੇ ਸ਼ੇਅਰ ਲਿਖਾਇਆ ਹੁੰਦਾ ਸੀ।
ਹਾਂਜੀ, ਹਾਂਜੀ।
ਕਿ ਭਾਈਆਂ ਵਰਗਾ ਪਿਆਰ ਨਹੀਂ, ਜੇ ਵਿੱਚ ਖਾਰ ਨਾ ਹੋਵੇ। ਗੁਹਾਟੀ ਵਰਗੀ ਲੈਨ ਕਿਤੇ ਨਹੀਂ, ਜੇ ਵਿੱਚ ਬਿਹਾਰ ਨਾ ਹੋਵੇ।
ਅੱਛਾ, ਹਾਂ।
ਕਿਉਂਕਿ ਬਿਹਾਰ ਦੇ ਵਿੱਚ ਗੱਡੀਆਂ ਸਭ ਤੋਂ ਵੱਧ ਲੁੱਟੀ ਦੀਆਂ ਸੀ। ਸਭ ਤੋਂ ਮਾੜਾ ਰੋਡ ਸੀ।
ਅੱਛਾ।
ਜਾਣੀ ਸਭ ਤੋਂ ਉੱਤਮ ਚੀਜ਼ ਸੀ, ਸਭ ਤੋਂ ਵਧੀਆ ਲਾਈਨ ਸੀ ਗੁਹਾਟੀ ਦੀ।
ਅੱਛਾ ਜੀ।
ਇੱਕ ਨੰਬਰ ਰੋਟੀ ਪਾਣੀ।
ਅੱਛਾ ਜੀ।
ਤੇ ਡਰਾਈਵਰ ਵੀ ਸੌਖਾ, ਹਾਂ, ਗੱਡੀ ਵੀ ਸੌਖੀ।
ਅੱਛਾ ਜੀ।
ਉਹ ਕਿਵੇਂ?
ਹਾਂ।
ਕਿ ਗੱਡੀ ਚੱਲਦੀ ਸੀ ਦਿਨੇ ਦਿਨੇ।
ਅੱਛਾ ਜੀ।
ਰਾਤ ਨੂੰ ਭਾਈ ਉੱਥੇ ਜਾਂਦੇ ਸੀ ਲੁੱਟ।
ਹਾਂ।
ਤੇ ਦਿਨੇ ਦਿਨੇ ਡਰਾਈਵਰ ਨੇ ਗੱਡੀ ਚਲਾਉਣੀ ਆ।
ਅੱਛਾ ਜੀ।
ਤੇ 7, 7:30, 8 ਦੇ ਵਿੱਚ ਤਾਂ ਖਿੱਚ ਕੇ ਲੋਕ ਪਊਏ ਖੋਲ੍ਹੀ ਬੈਠੇ ਹੁੰਦੇ ਸੀ ਹੋਟਲਾਂ ਤੇ।
ਅੱਛਾ ਜੀ।
ਵੀ ਪੈਣਾ ਹੈ।
ਅੱਛਾ ਜੀ।
ਠੀਕ ਹੈ।
ਅੱਛਾ ਜੀ।
ਬਈ ਸਾਰਾ ਰਸਤਾ ਹੀ ਦਿਨੇ ਦਿਨੇ ਵਾਲਾ ਸੀ।
ਦਿਨੇ ਦਿਨੇ ਵਾਲਾ ਸੀ।
ਕੱਲਾ ਯੂਪੀ ਚ ਲੰਘ ਜਾਈਦਾ ਸੀ।
ਹਾਂ।
ਜਦੋਂ ਯੂਪੀ ਟੱਪ ਕੇ ਬਿਹਾਰ ਸਟਾਰਟ ਹੋ ਗਿਆ, ਹਾਂ, ਤੇ ਗੱਡੀ ਰਾਤ ਚੱਲਣੀ ਬੰਦ।
ਬੰਦ, ਡਰ ਹੁੰਦਾ ਸੀਗਾ।
ਹਾਂਜੀ, ਹਰੇਕ ਸਟੇਟ ਦਾ ਆਪੋ ਆਪਣਾ ਖਾਣਾ ਮਸ਼ਹੂਰ ਹੁੰਦਾ ਸੀ।
ਹਾਂ, ਅੱਛਾ।
ਯੂਪੀ ਦੀ ਮਸ਼ਹੂਰ ਹੁੰਦੀ ਸੀ ਦਾਲ।
ਅੱਛਾ ਜੀ।
ਹਰ ਹਰ ਦੀ।
ਅੱਛਾ, ਹਰ ਹਰ ਦੀ ਦਾਲ।
ਬਹੁਤ ਮਸ਼ਹੂਰ ਹੁੰਦੀ ਸੀ।
ਅੱਛਾ।
ਬਿਹਾਰ ਚੋਂ ਪਹਿਲੀ ਵਾਰ ਮਿਲਦਾ ਹੁੰਦਾ ਸੀ ਲਾਲ ਮਿਰਚਾਂ ਦਾ ਅਚਾਰ ਭਰੀਆਂ ਦਾ।
ਅੱਛਾ।
ਜਿਹੜਾ ਅੱਜ ਕੱਲ੍ਹ ਆਪਣੇ ਵੀ ਮਿਲ ਜਾਂਦਾ ਹੈ।
ਅੱਛਾ ਜੀ।
ਪਰ ਉਹ ਚੀਜ਼ ਨਹੀਂ।
ਹੈਂ?
ਨਾ।
ਬੜਾ ਘੈਂਟ ਸੀਗਾ।
ਮੈਂ ਕਹਿੰਦਾ ਸਿਰਾ।
ਅੱਛਾ ਜੀ।
ਸ਼ੰਕਰ ਹੁੰਦਾ ਸੀਗਾ, ਹਾਂ, ਹੋਟਲ ਵਾਲਾ ਬਿਹਾਰੀ। ਹਾਂ। ਉਦੋਂ ਹਰੇਕ ਡਰਾਈਵਰ ਨੇ ਯਾਰ ਕਿਲੋ, 2 ਕਿਲੋ, ਕਿਲੋ, 2 ਕਿਲੋ ਹਰੇਕ ਗੱਡੀ ਵਾਲਾ ਲੈ ਕੇ ਜਾਂਦਾ ਸੀ।
ਅੱਛਾ, ਇੰਨਾ ਟੇਸਟੀ।
ਕੱਲੇ ਉਸ ਹੋਟਲ ਤੋਂ ਹੀ ਮਿਲਦਾ ਸੀ।
ਹੈਂ?
ਉਹਦੇ ਕੋਲੇ ਰੈਸਿਪੀ ਸੀ ਕੱਲੇ ਕੋਲੇ।
ਹੈਂ?
ਹੋਰ ਕਿਸੇ ਨੂੰ ਦਿੰਦਾ ਨਹੀਂ ਸੀ।
ਦਿੰਦਾ ਨਹੀਂ ਸੀ, ਠੀਕ ਹੈ।
ਬਸ ਇੱਧਰ ਜਾਣ ਦਾ ਇੱਕੋ ਹੀ ਮੁਸ਼ਕਲ ਸੀ, ਲੁੱਟ ਖੋਹ।
ਹਾਂ, ਹਾਂ।
ਠੀਕ ਹੈ।
ਹਾਂ।
ਲੁੱਟ ਖੋਹ ਜ਼ਿਆਦੇ ਸੀ।
ਹਾਂਜੀ।
ਬਾਕੀ ਕੋਈ ਗੱਲ ਨਹੀਂ ਸੀ।
ਅੱਛਾ ਜੀ।
ਜੇ ਤੁਹਾਡੇ ਕੋਲੋਂ ਕੋਈ ਖੋਹੀ ਜਾਂਦਾ, ਲੁੱਟੀ ਜਾਂਦਾ, ਦੂਜੇ ਬੰਦੇ ਨੂੰ ਕੋਈ ਮਤਲਬ ਨਹੀਂ।
ਹਾਂ, ਹਾਂਜੀ।
ਵੀ ਇਹਨੂੰ ਕਿਉਂ ਲੁੱਟ ਰਿਹਾ, ਉਹ ਆਪਦਾ ਆਰਾਮ ਨਾਲ ਲੰਘ ਗਿਆ, ਲੁੱਟੀ ਜਾਣ ਦੇ।
ਸਹੀ ਹੈ।
ਕੋਈ ਨਹੀਂ, ਟਰੱਕ ਵਾਲੇ ਕੋਲ ਲੂਟ ਰਿਹਾ।
ਹਾਂ।
ਇਸ ਕਰਕੇ ਬੰਦੇ ਚੱਲਦੇ ਨਹੀਂ।
ਹਾਂਜੀ।
ਅਗਲਾ ਕਹਿੰਦਾ ਦਿਨੇ ਦਿਨੇ ਚਲਾਓ, ਹਾਂ, ਤੇ ਸਾਈਡ ਤੇ ਲਾ ਦਿਓ।
ਸਾਈਡ ਤੇ ਲਾ ਦਿਓ।
ਬਾਜ਼ਾਰਾਂ ਦੇ ਵਿੱਚ ਬੜਾ ਸੋਚ ਸਮਝ ਕੇ ਗੱਡੀ ਲੰਘਾਉਂਦਾ ਸੀ ਬੰਦਾ।
ਅੱਛਾ ਜੀ।
ਕੁਦਰਤੀ ਐਕਸੀਡੈਂਟ ਹੋ ਗਿਆ, ਹਾਂ, ਬੰਦੇ ਦੀ ਮੌਤ ਆ ਡਰਾਈਵਰ ਦੀ।
ਅੱਛਾ, ਆਹੋ।
ਉਹਨਾਂ ਨੇ ਵਿੱਚ ਸੁੱਟ ਕੇ ਹੀ ਅੱਗ ਲਾ ਦਿੰਦੇ ਸੀ ਉਹਨਾਂ ਸਮਿਆਂ 'ਚ।
ਹੈਂ?
ਉਹਨਾਂ ਨੇ ਕਹਿਣਾ ਨਾਲ ਹੀ ਚੱਲ ਸਾਡੇ ਬੰਦੇ ਦੇ।
ਅੱਛਾ, ਇੰਨਾ ਗੰਦਾ ਸਿਸਟਮ ਸੀ।
ਹਾਂ, ਸਾਡਾ ਇੱਕ ਗਿਆ, ਤੁਹਾਡੇ ਦੋ।
ਹੈਂ?
ਡਰਾਈਵਰ ਕੰਡਕਟਰ ਨੂੰ ਵਿੱਚ ਬੰਨ੍ਹ ਕੇ ਅੱਗ ਲਾ ਦਿੰਦੇ ਸੀ ਸਾਲੇ।
ਹਾਂ।
ਜਿਨ੍ਹਾਂ ਨੂੰ ਆਪਾਂ ਹੁਣ ਕਹਿੰਦੇ ਆ ਨਾ ਪਰਦੇਸੀ ਹੈ, ਪ੍ਰਵਾਸੀ ਮਜ਼ਦੂਰ ਹੈ, ਫਲਾਨਾ ਮਜ਼ਦੂਰ ਹੈ, ਇਹ ਲਹੂ ਬਹੁਤ ਪੀਂਦੇ ਸੀ।
ਹਾਂ।
ਹੁਣ ਆਪਾਂ ਗਏ ਨਹੀਂ, ਚੰਗੇ ਹੁਣ ਵੀ ਨਹੀਂ ਸਾਡੇ ਲਈ।
ਹਾਂ।
ਠੀਕ ਹੈ। ਹਾਂ, ਬੰਗਾਲ ਬਹੁਤ ਚੰਗਾ ਹੈ।
ਹਾਂ।
ਬੰਗਾਲ 'ਚ ਜਿਹੜੇ ਲੁੱਟਦੇ ਆ ਲੁੱਟਦੇ ਆ, ਜੰਗਲਾਂ ਜੁੰਗਲਾਂ 'ਚ ਜਿਹੜੇ ਆਦੀਵਾਸੀ ਹੈ, ਜਿਹੜੇ ਬੰਗਾਲੀ ਲੋਕ ਆ, ਉਹ ਸਾਡੇ ਲਈ ਬਹੁਤ ਚੰਗੇ ਆ।
ਹਾਂ। ਹਾਂ। ਅੱਛਾ ਜੀ।
ਉਹ ਕਹਿਣਗੇ ਆਪਣੀ ਸਾਂਝ ਹੈ ਦੇਸ਼ ਆਜ਼ਾਦ ਕਰਾਉਣ 'ਚ।
ਹਾਂ। ਬਿਲਕੁਲ ਬਿਲਕੁਲ, ਸਭ ਤੋਂ ਵੱਡਾ ਯੋਗਦਾਨ ਬਾਬਾ ਜੀ ਪੰਜਾਬ ਤੇ ਬੰਗਾਲੀਆਂ ਨੇ ਪਾਇਆ ਨਾ, ਤੇ ਬੰਗਾਲੀਆਂ ਨੇ।
ਹਾਂ, ਉਹ ਕਹਿੰਦੇ ਜੇ ਤੁਹਾਡੇ ਤਿੰਨ ਆ, ਸਾਡਾ ਵੀ ਮੇਨ ਸੀਗਾ।
ਹੂੰ।
ਠੀਕ ਹੈ ਨਾ? ਤਾਂ ਕਰਕੇ ਉੱਥੇ ਨਾ ਇੱਕ ਸ਼ਹਿਰ ਦੇ ਵਿੱਚ ਚੱਕਰ ਬਣਿਆ ਹੋਇਆ ਐ, ਜਿਵੇਂ ਆਪਣੇ ਝੰਡੇ ਤੇ ਨਹੀਂ ਜਿਹੜਾ ਹੁੰਦਾ ਚੱਕਰ, ਉਹ ਚੱਕਰ ਬਣਿਆ, ਉਹਨੂੰ ਐ ਚਾਰ ਜਾਣੇ ਚੱਕੀ ਖੜੇ ਆ, ਜਿਵੇਂ ਭਗਤ ਸਿੰਘ, ਕਰਤਾਰ ਸਿੰਘ, ਊਧਮ ਸਿੰਘ, ਐ ਸਾਰੇ ਬਣਾਏ ਵੇ ਉਹਨਾਂ ਦੇ ਬਾਬਾ।
ਹੂੰ। ਹਾਂਜੀ ਹਾਂਜੀ। ਹਾਂ। ਠੀਕ ਹੈ ਜੀ।
ਤੇ ਲੁੱਟ ਖੋਹ ਜੰਗਲਾਂ 'ਚ ਕੱਲੀ, ਹੋਰ ਕਿਤੇ ਨਹੀਂ।
ਹੈਂ। ਉਹ ਸਿਸਟਮ ਬੜਾ ਵਧੀਆ ਹੈ।
ਮੈਂ ਕਹਿੰਦਾ ਯਾਰ ਰੋਟੀ
ਹਾਂ।
ਜਦੋਂ ਬਿਹਾਰ 'ਚ ਵੜ ਗਏ, ਬਿਹਾਰ ਦੀ ਰੋਟੀ ਅੱਡ ਹੈ।
ਹਾਂ। ਹਾਂ।
ਬਿਹਾਰ ਦੀ ਰੋਟੀ ਕੀ ਹੈ? ਤੁਸੀਂ ਦਾਲ ਲਓ, ਸਬਜ਼ੀ ਲਓ, ਕੋਈ ਲਓ, ਨਾਲ ਆਲੂ ਦਾ ਭਜੀਆ ਆਉਣਾ ਹੀ ਆਉਣਾ।
ਹਾਂ। ਹਾਂ। ਅੱਛਾ।
ਜਿਵੇਂ ਹੁਣ ਜਵਾਕ ਨਹੀਂ ਅੱਜ ਕੱਲ੍ਹ ਫਿੰਗਰ ਖਾਂਦੇ ਆਪਣੇ, ਐਂ ਕੱਟ ਕੇ ਉਹਨਾਂ ਨੇ ਫਰਾਈ ਕਰਕੇ ਨਾਲ ਦੇਣੇ ਹੀ ਦੇਣੇ।
ਹਾਂਜੀ ਹਾਂਜੀ। ਅੱਛਾ, ਠੀਕ ਆ, ਸਲਾਦ ਦੇ ਰੂਪ ਚ ਇੱਕ ਤਰ੍ਹਾਂ ਦਾ।
ਹਾਂ, ਉਹ ਹੁੰਦੇ ਸੀਗੇ ਸਾਡੇ ਫਿੰਗਰ, ਅਸੀਂ ਵੀ ਖਾਂਦੇ ਰਹੇ ਹਾਂ ਉਹ ਬਹੁਤ ਜ਼ਿਆਦੇ।
ਹਾਂ। ਹੈਂ। ਹਾਂ ਹਾਂ।
ਤੇ ਬਈ ਜਦੋਂ ਬੰਗਾਲ 'ਚ ਉੱਠ ਗਏ, ਬੰਗਾਲ ਦੀ ਰੈਸਿਪੀ ਅਲੱਗ ਸੀ।
ਹਾਂ। ਹਾਂ।
ਬੰਗਾਲ 'ਚ ਜ਼ਿਆਦਾ ਚੌਲ, ਮੱਛੀ, ਐਰਾ ਵਗੈਰਾ, ਇਹ ਚੀਜ਼ਾਂ ਵੱਧ ਚੱਲ ਪੈਂਦੀਆਂ।
ਹਾਂ। ਹਾਂ।
ਠੀਕ ਹੈ। ਬਿਹਾਰ 'ਚ ਹੁਣ ਆਇਆ ਵੀ ਝੋਨਾ ਹੀ ਲੱਗਦਾ ਇਕੱਲਾ,
ਅੱਛਾ।
ਤੇ ਹਾੜ ਹੋਵੇ ਤੇ ਸਿਆਲ ਹੋਵੇ, ਕਣਕ ਕੁਣਕ ਨਹੀਂ ਬੀਜਦੇ ਉਹ, ਕਿਉਂਕਿ ਪਾਣੀ ਖੜਾ ਹੀ ਰਹਿੰਦਾ ਜਿੱਥੇ ਖੜਾ ਹੈ।
ਅੱਛਾ ਜੀ। ਹੈਂ।
ਤੇ ਜਿੱਥੇ ਹੈ ਨਹੀਂ ਤੇ ਪੀਪਿਆਂ ਨੂੰ ਰੱਸੀਆਂ ਬੰਨੀਆਂ ਹੁੰਦੀਆਂ ਸੀ ਉਹਨਾਂ ਦੀਆਂ, ਦੋ ਰੱਸੀਆਂ ਇੱਧਰ, ਦੋ ਇੱਧਰ, ਇੱਕ ਉੱਧਰ ਖੜਾ, ਐਂ ਪੀਪਾ ਚੱਕ ਢੇਰੀ, ਪੀਪਾ ਚੱਕ ਢੇਰੀ, ਐਂ ਪਾਣੀ ਲਾਉਂਦੇ ਸੀ।
ਹਾਂ। ਹਾਂ। ਅੱਛਾ। ਪਾਣੀ ਪਾਣੀ ਲਾਉਂਦੇ ਖੇਤਾਂ ਨੂੰ।
ਇੰਨਾ ਵੀ ਨਹੀਂ ਸੀ ਉਹਨਾਂ ਕੋਲੇ ਪ੍ਰਬੰਧ ਕਿ ਪੈਪ ਨਾਲ ਮੂੰਹ ਨਾਲ ਖਿੱਚ ਕੇ ਪੈਪ ਹੀ ਛੱਡ ਦਈਏ।
ਹੈਂ।
ਉਹਨਾਂ ਨੂੰ ਪਤਾ ਹੀ ਨਹੀਂ ਸੀ।
ਲੈ।
ਸਿਰਫ ਬਿਲਕੁਲ ਦਿਮਾਗ ਡੱਲ ਦਿਮਾਗ ਦੇ ਲੋਕ ਸੀ ਉਹ।
ਹੈਂ।
ਉਹ ਲੋਕ ਸਾਡੇ ਆਏ, ਇੱਥੇ ਆ ਕੇ ਸੀਰੀ ਰਲੇ, ਇੱਥੇ ਆ ਕੇ ਖੇਤੀ ਕਰੀ, ਇੱਥੋਂ ਸਿੱਖੀ, ਫੇਰ ਜਾ ਕੇ ਬਿਹਾਰ ਕਰੀ।
ਹਾਂ। ਹਾਂ। ਹਾਂ, ਸਿਸਟਮ ਵੇਖਿਆ ਇੱਧਰੋਂ। ਹਾਂ। ਕਰੀ।
ਯੂਪੀ ਵਾਲੇ ਯੂਪੀ 'ਚ ਕਰੀ।
ਹਾਂ।
ਯੂਪੀ 'ਚ ਅੱਜ ਖੇਤੀ ਪੰਜਾਬ ਨਾਲੋਂ ਵੀ ਜ਼ਿਆਦਾ ਹੋ ਰਹੀ ਹੈ।
ਜ਼ਿਆਦਾ ਹੋ ਰਹੀ ਹੈ ਜੀ, ਬਿਲਕੁਲ।
ਠੀਕ ਹੈ, ਕਿਉਂਕਿ ਹਜੇ ਵੀ ਉੱਥੇ ਗੰਨੇ ਦੀ ਖੇਤੀ ਐਰਾ ਵਗੈਰਾ ਦੀ, ਚੀਨੀ ਸਭ ਤੋਂ ਵੱਧ ਯੂਪੀ 'ਚੋਂ ਆ ਰਹੀ ਹੈ, ਗੁੜ ਸਭ ਤੋਂ ਵੱਧ ਯੂਪੀ 'ਚੋਂ ਆ ਰਿਹਾ ਹੈ।
ਹਾਂ, ਹਰੇਕ ਤਰ੍ਹਾਂ ਦੀ ਫਸਲ ਪੈਦਾ ਹੁੰਦੀ ਹੈ ਜੀ। ਹਾਂ।
ਜਦੋਂ ਵੜ ਗਏ ਅਸੀਂ ਅਸਾਮ 'ਚ, ਬੰਗਾਲ 'ਚ ਜੰਗਲ ਸ਼ੁਰੂ ਹੋ ਜਾਂਦੇ ਆ ਜੀ।
ਅੱਛਾ ਜੀ। ਹਾਂ।
ਅੰਸੀ ਮਾਰਾ, ਕੁਕੜਾ ਝਾੜ, ਐਰਾ ਵਗੈਰਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂ।
ਤੇ ਗੁਹਾਟੀ ਵੜਨ ਨੂੰ ਸਾਨੂੰ ਬ੍ਰਹਮਪੁੱਤਰ ਪਾਰ ਕਰਨਾ ਪੈਂਦਾ, ਜਿਹਨੂੰ ਬ੍ਰਹਮਪੁੱਤਰ ਨਦੀ ਕਹਿੰਦੇ ਆਪਾਂ, ਉਹ ਪਾਰ ਕਰਨੀ ਪੈਂਦੀ ਹੈ।
ਹਾਂ, ਦਰਿਆ। ਨਦੀ, ਹਾਂ, ਬਹੁਤ ਵੱਡੀ।
ਠੀਕ ਹੈ। ਪਹਾੜੀ ਏਰੀਆ, ਬਿਲਕੁਲ ਡੱਲ ਦਿਮਾਗ ਦੇ ਲੋਕ ਆ ਉਹ ਵੀ।
ਹਾਂ, ਅੱਛਾ।
ਗੁੰਡਾ ਟੈਕਸ।
ਅੱਛਾ।
ਉਹਨਾਂ ਸਮਿਆਂ 'ਚ ਲੱਗਿਆ ਹੁੰਦਾ ਸੀ ਸਾਡੇ ਟਾਈਮ ਵੀ ਇਹ ਗੁੰਡਾ ਟੈਕਸ ਹੈ।
ਹੈਂ? ਰਾਹ 'ਚ ਰੋਕ ਕੇ ਲੈਂਦੇ ਸੀਗੇ?
3000 ਰੁਪਈਆ ਗੱਡੀ ਦਾ।
ਲੈ।
3000 ਰੁਪਏ ਦੀ ਪਰਚੀ ਕਟਾਉਣੀ ਆ ਤੁਸੀਂ।
ਅੱਛਾ।
ਜਦੋਂ ਗੁਹਾਟੀਓਂ ਬਾਹਰ ਨਿਕਲਣਾ।
ਹੈਂ?
ਠੀਕ ਹੈ। ਜੇ ਕਦੇ ਤੁਸੀਂ ਗਲਤੀ ਨਾਲ ਪਰਚੀ ਨਾ ਕਟਾਈ ਜਾਂ ਤੁਸੀਂ ਨਿਕਲ ਗਏ, ਉਹਨਾਂ ਨੂੰ ਪਤਾ ਲੱਗ ਗਿਆ, ਨਾਲੇ ਤੁਹਾਡੀ ਗੱਡੀ ਤੇ ਨਾਲੇ ਤੁਸੀਂ।
ਅੱਛਾ।
ਭੰਨ ਤੋੜ ਹੋਊਗੀ।
ਹਾਂ।
ਬਿਲਕੁਲ।
ਉੱਧਰ ਕਾਨੂੰਨ ਵੀ ਫਿਰ ਹੈ ਨਹੀਂ ਸੀ ਨਾ ਬਾਬਾ ਜੀ ਸਖਤ, ਤਾਂ ਹੀ ਕਰਦੇ ਸੀਗੇ ਸਾਰਾ ਕੁਛ।
ਕਾਨੂੰਨ ਨਾ ਹੀ ਤਾਂ ਯਾਰ ਕੋਈ ਚੀਜ਼ ਹੀ ਨਹੀਂ ਉੱਥੇ।
ਹਾਂ।
ਮੈਂ ਤਾਂ ਕੁਦਰਤੀ ਬਾਜ਼ਾਰ 'ਚ ਤੁਰਿਆ ਜਾਂਦਾ ਗੁਹਾਟੀ, ਮੈਂ ਲਾਟਰੀ ਪਾਤੀ।
ਅੱਛਾ।
ਮੈਨੂੰ ਨਿਕਲਿਆ ਹੀ।
ਲੈ।
ਮੈਂ ਉੱਥੇ ਹੀ ਖੜਾ, ਅੱਧੇ ਘੰਟੇ ਤੱਕ ਨਾਮ ਨਿਕਲਣਾ ਹੀ, ਮੇਰਾ ਨਾਮ ਆ ਗਿਆ।
ਹਾਂ। ਹਾਂ।
ਉਹਨਾਂ ਟਾਈਮਾਂ 'ਚ 25,000, 28,000 ਰੁਪਈਆ ਮੈਨੂੰ ਨਿਕਲਿਆ।
ਹੈਂ?
ਦਿੱਤਾ ਹੀ ਨਹੀਂ।
ਦਿੱਤਾ ਹੀ ਨਹੀਂ।
ਨਾ 10 ਮਿੰਟ ਖੜੇ ਰਹੇ ਅਸੀਂ ਉੱਥੇ, ਕੁਰਸੀ ਵੀ ਨਹੀਂ ਦੇਈ ਸਾਨੂੰ, ਗਏ ਕਿੱਧਰ। ਜਿਹਨੂੰ ਪੁੱਛ ਗਏ, ਮੈਂ ਕਿਹਾ ਇੱਥੇ ਲਾਟਰੀ ਵਾਲੇ, "ਏ ਠੱਗ, ਚੋਰ, ਠੱਗ", ਬਸ ਐਂ ਕਹਿ ਕੇ ਸਾਰਤਾ, ਕਿਸੇ ਨੇ ਨਹੀਂ ਦੱਸਿਆ।
ਹਾਂ। ਹੈਂ?
ਅਗਲਾ ਕਹਿੰਦਾ ਇਹਨੂੰ ਕਾਹਤੋਂ ਦੋਣੇ, ਸਰਦਾਰ ਬੰਦਾ, ਆਪਣੇ ਬੰਦੇ ਕੋਲੇ ਰਹਿਣ ਦਿਓ।
ਸਹੀ ਗੱਲ ਹੈ ਜੀ।
ਇੱਥੋਂ ਤੱਕ ਸੋਚ ਸੀ ਉਹਨਾਂ ਦੀ।
ਸਹੀ ਗੱਲ ਹੈ ਜੀ, ਬਿਲਕੁਲ।
ਇੱਕੋ ਹੀ ਬੰਦਾ ਟੱਕਰ ਲੈਂਦਾ ਸੀਗਾ ਮਾਓਵਾਦੀਆਂ ਨਾਲ, ਗਾਂਧੀ।
ਅੱਛਾ।
ਗਾਂਧੀ ਟਰਾਂਸਪੋਰਟ ਬੜੀ ਮਸ਼ਹੂਰ ਸੀ ਉਹਦੀ।
ਹਾਂ।
ਉੱਥੇ ਲੜਾਈ ਕੀ ਹੈ, ਜਿਹੜੇ ਮਾਓਵਾਦੀ ਅੱਤਵਾਦੀ ਆ ਉੱਧਰਲੇ, ਉਹਨਾਂ ਦੀ ਲੜਾਈ ਸਰਕਾਰ ਨਾਲ ਹੈ।
ਹਾਂ। ਮਾਓਵਾਦੀ, ਹਾਂਜੀ।
ਹਾਂ, ਉਹਨਾਂ ਦੀ ਲੜਾਈ ਸਰਕਾਰ ਨਾਲ ਹੈ ਕਿ ਕੋਲੇ ਪਿੱਛੇ।
ਹਾਂ, ਵੀ ਜਿਹੜਾ ਧਰਤੀ 'ਚ ਜਿਹੜਾ ਖਜ਼ਾਨਾ ਏ, ਉਹ ਕਹਿੰਦੇ ਵੀ ਇਹਦੇ ਤੇ ਲੋਕਾਂ ਦਾ ਅਧਿਕਾਰ ਆ।
ਹਾਂ। ਬਿਲਕੁਲ।
ਹਾਂ, ਵੀ ਇੱਥੇ ਅਸੀਂ ਦੂਜੀਆਂ ਕੰਪਨੀਆਂ ਨੂੰ ਨਹੀਂ ਵੇਚਣ ਦੇਣਾ, ਹਨਾ?
ਉਹ ਆਪ ਭਰਾਉਂਦੇ ਸੀ।
ਭਰਾਉਂਦੇ ਆ, ਬਿਲਕੁਲ ਜੀ, ਬਿਲਕੁਲ।
ਇੱਕ ਗਾਂਧੀ ਸੀ ਜਿਹੜਾ ਧੱਕੇ ਨਾਲ ਟ੍ਰੇਨ ਭਰਾਉਂਦਾ ਸੀ।
ਅੱਛਾ।
ਅੜ ਕੇ।
ਅੱਛਾ।
ਹਮਲੇ ਵੀ ਬਹੁਤ ਹੋਏ।
ਹੈਂ।
ਅਸੀਂ ਪਏ ਗਾਂਧੀ ਦੀ ਟਰਾਂਸਪੋਰਟ 'ਚ 15-16 ਜਾਣੇ ਤੇ ਉੱਧਰੋਂ ਬਾਈ ਉਹਨਾਂ ਦੇ ਬੰਦੇ ਆ ਗਏ।
ਹਾਂ।
ਉਹਨਾਂ ਕੋਲੇ ਸੁਰੀਆਂ, ਕਿਰਚਾਂ, ਕਿਰਪਾਨਾਂ, ਉਹਨਾਂ ਨੇ ਸਿੱਧੀਆਂ ਹੀ ਚਲਾਤੀਆਂ ਕਿ ਠਾ ਠਾ, ਸਮਾਨ ਭੰਨਣ ਲੱਗ ਗਏ। ਸਾਨੂੰ ਪਤਾ ਲੱਗ ਗਿਆ ਵੀ ਸਾਨੂੰ ਤਾਂ ਨਹੀਂ ਕੁਛ ਕਹਿੰਦੇ, ਪਰ ਫੇਰ ਵੀ ਕੰਧਾਂ ਨਾਲ ਲੱਗ ਗਏ ਅਸੀਂ। ਬਾਈ ਪੱਖੇ ਪੁੱਖੇ ਜੇ ਆਏ ਹੋਣ ਉੱਤੋਂ ਛੱਤਾਂ ਤੋਂ ਤਾਂਹ ਵਾਲੇ, ਸਭ ਕੁਝ ਯਾਰ ਤਹਿਸ ਨਹਿਸ ਕਰਕੇ ਯਾਰ 10 ਮਿੰਟਾਂ 'ਚ ਕਹਿੰਦੇ, "ਬਤਾ ਦਿਓ ਗਾਂਧੀ ਬਾਬੂ ਕੋ, ਆਏ ਥੇ।"
ਬਹੁਤ ਵਧੀਆ।
ਠੀਕ ਆ। ਉਸ ਨੂੰ ਗਾਂਧੀ ਬਾਬੂ ਆ ਗਿਆ ਰਾਤ ਨੂੰ ਹੀ ਗੱਡੀ ਲੈ ਕੇ। ਉਹ ਕਹਿੰਦਾ, ਕੀ ਗੱਲ ਕੀ ਹੋਈ ਆ? ਬੰਦੇ ਦੇ ਸੱਟ ਤਾਂ ਨਹੀਂ ਕਿਸੇ ਦੇ ਲੈ ਕੇ ਚੱਲੀਏ? ਅਸੀਂ ਕਿਹਾ ਬੰਦੇ ਨੂੰ ਨਹੀਂ ਕੁਛ ਕਿਹਾ, ਵੀ ਤਾਂ ਵੈਸੇ ਹੀ ਡਰੀ ਕੰਬੀ ਜਾਂਦੇ ਆ, ਡਰੇ ਵੀ, ਤੇ ਫਿਰ ਭੰਨ ਤੋੜ ਹੀ ਕਰਕੇ ਗਏ ਆ। ਉਹ ਕਹਿੰਦਾ, ਕੋਈ ਨਾ, ਮੈਂ ਇਹਨਾਂ ਦਾ ਕਰੂੰ ਇਲਾਜ। ਗਾਲ ਕੱਢ ਕੇ।
ਅੱਛਾ।
ਤੇ ਫਿਰ ਉਹਨਾਂ ਨੇ ਇੱਕ ਵਾਰੀ ਹਮਲਾ ਕਰਿਆ। ਗਾਂਧੀ ਇੰਨਾ ਕੁ ਤੇਜ਼ ਤੇ ਸਾਤਰ ਦਿਮਾਗ ਦਾ ਬੰਦਾ ਸੀ, ਉਹ ਹੱਥ ਨਹੀਂ ਆਉਂਦਾ ਸੀ ਇਹਨਾਂ ਦੇ।
ਅੱਛਾ ਜੀ।
ਇਹਨਾਂ ਨੂੰ ਪਤਾ ਸੀਗਾ ਕਿ ਜਦੋਂ ਟਰਾਂਸਪੋਰਟ ਚੋਂ ਨਿਕਲਿਆ, ਉਦੋਂ ਬਾਅਦ ਅਸੀਂ ਉਹਨੂੰ ਮਾਰ ਸਕਦੇ ਹਾਂ ਗੱਡੀ 'ਚ। ਪਰ ਉਹਦਾ ਦਿਮਾਗ ਉਹਨਾਂ ਨਾਲੋਂ 10 ਗੁਣੇ ਤੇਜ਼ ਸੀ। ਉਹਦੀ ਜਿਹੜੀ ਗੱਡੀ ਸੀ ਆਪਦੀ, ਉਹ ਉਹਦੇ 'ਚ ਬਹਿੰਦਾ ਹੀ ਨਹੀਂ ਸੀ। ਉਹ ਜਮਾਂ ਨਾਰਮਲ ਗੱਡੀ 'ਚ ਬਹਿੰਦਾ ਸੀ, ਜਿਹਦੇ ਤੇ ਸ਼ੱਕ ਹੀ ਨਾ ਹੋਵੇ ਕਿ ਵੀ ਇਹਦੇ 'ਚ ਗਾਂਧੀ ਜਾਊ ਯਾਰ। ਤੇ ਮਹੀਨੇ ਬਾਅਦ ਉਹ ਗੱਡੀ ਚੇਂਜ ਕਰਦਾ ਸੀ, 15 ਦਿਨੀਂ ਮਹੀਨਾ, 15 ਦਿਨੀਂ। ਤੇ ਉਹਦਾ ਕੀ ਆ, ਗੱਡੀਆਂ ਲੈ ਲੈ ਸਾਈਡ ਤੇ ਖੜਾਈ ਜਾਂਦਾ ਸੀ, ਅੱਜ ਇਹ 'ਚ ਉੱਠ ਗਿਆ, ਫੇਰ 10 ਦਿਨਾਂ ਬਾਅਦ ਦੂਜੀ ਦੀ ਵਾਰੀ ਆ ਗਈ। ਤੇ ਜਿਹੜੀ ਆਪਦੀ ਗੱਡੀ, ਲਗਜ਼ਰੀ ਗੱਡੀ, ਉਹ ਖਾਲੀ ਜਾਂਦੀ ਹੁੰਦੀ ਸੀ, ਕਾਲੇ ਸ਼ੀਸ਼ਿਆਂ ਵਾਲੀ, ਵਿੱਚ ਨਹੀਂ ਹੁੰਦਾ ਸੀ ਉਹਦੇ। ਅਗਲੇ ਨੂੰ ਐਂ ਲੱਗਦਾ ਸੀਗਾ ਇਹਨਾਂ ਨੇ ਨਾ, ਮੋੜ ਪੈਂਦਾ, ਮੈਂ ਨਾਂ ਭੁੱਲ ਗਿਆ ਉਹਦਾ, ਜਲਕਬਾੜੀ, ਜਲਕਬਾੜੀ ਐਂ ਜਿਹਾ। ਉੱਥੇ ਮੋੜ ਪੈਂਦਾ, ਉੱਥੇ ਫਾਇਰਿੰਗ ਕਰਤੀ ਗੱਡੀ ਤੇ। ਡਰਾਈਵਰ ਸੀਗਾ ਵਿੱਚ ਪੱਪੂ।
ਅੱਛਾ।
ਉਹ ਮਾਰਿਆ ਗਿਆ। ਤੇ ਉਹ ਭੱਜ ਕੇ ਕਹਿੰਦੇ, "ਗਾਂਧੀ ਮਾਰ ਦਿਆ, ਗਾਂਧੀ ਮਾਰ ਦਿਆ।" ਦੂਜੇ ਦਿਨ ਗਾਂਧੀ ਨੇ ਬਿਆਨ ਦਿੱਤਾ, ਕਹਿੰਦਾ, "तुम्हारा बाप जिंदा है, मेरा ड्राइवर मार दिया, दाहिना हाथ काट लिया आपने।" ਜਾਣੀ ਜਿੰਨਾ ਚਿਰ ਰਿਹਾ ਯਾਰ, ਅੜ ਕੇ ਰਿਹਾ ਬੰਦਾ। ਗੱਡੀ ਵੀ ਬਹੁਤ ਜਾਂਦੀ ਟਰਾਂਸਪੋਰਟ 'ਚ, ਐਂ ਨਹੀਂ ਗੱਡੀ ਨਹੀਂ ਜਾਂਦੀ ਸੀ, ਪਰ ਹੋਰ ਕਿਸੇ ਦੀ ਹਿੰਮਤ ਨਹੀਂ ਸੀ ਉਹਨਾਂ ਨਾਲ ਟੱਕਰ ਲੈਣ ਦੀ।
ਡਰਦੇ ਸੀਗੇ ਜੀ।
ਡਰਦੇ ਸੀ।
ਹੁਣ ਵੀ ਬਹੁਤ।
ਅਸੀਂ ਯਾਰ ਖੁਦ ਯਾਰ ਉੱਥੇ ਜਦੋਂ ਜਾ ਵੜਦੇ ਸੀ, ਉੱਥੇ ਦਾ ਪਾਣੀ ਪੀਣਾ ਬੜਾ ਔਖਾ ਬਾਈ। ਤੁਸੀਂ ਪਾਣੀ ਨਹੀਂ ਪੀ ਸਕਦੇ, ਤੇਲ ਵਾਲਾ ਪਾਣੀ ਹੈ, ਥੱਲੇ ਕੋਲਾ ਹੈ। ਜੇ ਤੁਸੀਂ ਇੱਕ ਬਰਤਨ 'ਚ ਪਾ ਕੇ ਰੱਖਤਾ, 2 ਘੰਟਿਆਂ ਬਾਅਦ ਉਹ ਬਰਤਨ ਦਾ ਰੰਗ ਲਾਲ ਹੋ ਜਾਣਾ, ਜਿਵੇਂ ਜਰ ਪਈ ਹੁੰਦੀ ਹੈ। ਸਮੈਲ ਮਾਰਨੀ ਹੈ।
ਅੱਛਾ।
ਪੀਤਾ ਨਹੀਂ ਜਾਣਾ। ਉਹਨਾਂ ਦੇ ਫਿਲਟਰ ਪਤਾ ਕਿਵੇਂ ਬਣਾਏ ਸੀ? ਇੱਕ ਡੱਬੇ ਦੇ ਵਿੱਚ ਕੋਲਾ ਪਾ ਕੇ ਉਹਦੇ ਥੱਲੇ ਦੀ ਪਾਣੀ ਡਿੱਗਦਾ ਕਰਿਆ ਵਾ, ਜਾਲੀ ਲਾ ਕੇ।
ਅੱਛਾ।
ਕੋਲੇ ਨਾਲ ਭਰਤਾ, ਫਿੱਟ ਕਰਤਾ ਕੁੱਟ ਕੇ, ਉੱਤੇ ਪਾਣੀ ਖੜ੍ਹਾ ਦੇਣਾ, ਉਹ ਕੋਲੇ ਦੇ ਵਿੱਚ ਦੀ ਰਚ ਰਚ ਤੁਰਿਆ ਜਾਂਦਾ। ਥੱਲੇ ਫਿਲਟਰ ਹੋ ਕੇ ਡਿੱਗਦਾ ਸੀ ਚਿੱਟਾ। ਤੇ ਸਮੈਲ ਸਮੂਲ ਉੱਡ ਜਾਂਦੀ ਸੀ।
ਲੈ।
ਤੇ ਨਹੀਂ ਤਾਂ ਇਹ ਪਾਣੀ ਪੀ ਕੇ ਬਾਹਰ ਨੂੰ ਸਾਹ ਨਹੀਂ ਲਿਆ ਜਾਂਦਾ ਸੀ। ਜਿਵੇਂ ਮੰਨ ਲਾ ਹੁਣ ਕਾਰਾਂ ਕੂਰਾਂ ਵਾਲੇ ਤਾਂ ਬੋਤਲਾਂ ਲੈ ਲੈਂਦੇ, ਹੁਣ ਆਪਾਂ ਟਰੱਕਾਂ ਵਾਲਾ ਤਾਂ ਬੋਤਲ ਵੀ ਨਹੀਂ ਲੈ ਸਕਦਾ, ਉਹੀ ਪੀਣਾ ਪੈਂਦਾ।
ਉਹੀ ਪੀਣਾ ਪੈਂਦਾ ਹੈ।
ਤੇ ਰਾਤ ਨੂੰ ਹੋਟਲਾਂ ਤੇ ਵਿਆਹ ਹੁੰਦਾ ਸੀ। ਹਰੇਕ ਹੋਟਲ ਤੇ ਵਿਆਹ। ਵਿਆਹ ਵਾਲਾ ਮਾਹੌਲ ਹੀ ਹੁੰਦਾ ਸੀ। ਹਾਂ, ਮੁਰਗਾ ਬਣਾ ਮੇਰੇ ਵਾਸਤੇ, ਮੁਰਗਾ, ਮੇਰੇ ਵਾਸਤੇ ਮੱਛੀ ਲਿਆ, ਬੋਤਲ ਲਿਆ, ਬੀਅਰ ਲਿਆ।
ਅੱਛਾ।
ਐਂ ਬੈਠੇ ਹੁੰਦੇ ਸਜਾਈ ਮੰਜਿਆਂ ਤੇ ਡਰਾਈਵਰ ਕੰਡਕਟਰ ਯਾਰ।
ਅੱਛਾ।
ਗਾਣੇ ਛੱਡ ਦੇਣੇ ਗੱਡੀ ਦੇ ਆ ਕੇ ਇੱਕ ਨੇੜੇ। ਹਾਂ। ਗਿੱਧਾ ਹੀ ਪਾਉਣਾ ਯਾਰ।
ਪੂਰਾ ਰੌਣਕ ਮੇਲਾ।
ਰੌਣਕ ਮੇਲਾ ਫੁੱਲ। ਅਸਾਮ 'ਚ ਆਪਣੇ ਬੰਦਿਆਂ ਦੇ ਹੋਟਲ ਹੁੰਦੇ ਸੀਗੇ, ਉੱਥੇ ਰੁਕਣਾ। ਹਾਂ। ਦੋ ਦੋ ਵਿਆਹ ਉਹਨਾਂ ਦੇ ਅਸਾਮਣਾਂ ਨਾਲ।
ਲੈ।
ਤਾਂ ਜਦੋਂ ਬੰਗਾਲ ਅਸਾਮ ਚੋਂ ਜ਼ਿਆਦਾ ਵਿਆਹ ਕਰਾ ਕੇ ਲਿਆਏ ਡਰਾਈਵਰ, ਇੱਥੇ ਲਿਆ ਕੇ ਹੋਰ ਨੂੰ ਦੇ ਦਿੰਦੇ ਸੀ ਵੀ ਚੱਲ ਤੇਰੇ ਨਾਲ ਵਿਆਹ ਦਿੰਦੇ ਆ, ਤੇਰਾ ਹੁੰਦਾ ਨਹੀਂ। ਨਾਲੇ ਉਹ ਤੋਂ ਰੁਪਈਏ ਲੈ ਲੈਂਦੇ ਸੀ। ਕਈ ਬੰਦਿਆਂ ਦਾ ਬਿਜ਼ਨਸ ਸੀ ਇਹ। ਤੇ ਕਈ ਵਿਚਾਰੇ ਉਹੋ ਜਿਹੇ ਹੁੰਦੇ ਸੀਗੇ, ਹੁਣ ਮੈਂ ਨਾਂ ਨਹੀਂ ਲੈਣਾ, ਇੱਕ ਜਨਾਨੀ ਨੂੰ ਅਸੀਂ ਵੀ ਲਿਆਏ ਸੀ ਬਿਹਾਰ ਚੋਂ।
ਅੱਛਾ ਜੀ।
ਉਹ ਰੋਣ ਲੱਗ ਗਈ ਸਾਡੇ ਕੋਲੇ ਆ ਕੇ। ਮੈਂ ਕਿਹਾ ਯਾਰ ਇਹ ਤਾਂ ਪੰਜਾਬਣ ਹੈ। ਕਹਿੰਦੀ ਮੈਂ ਫਸ ਗਈ ਬਾਈ। ਕਹਿੰਦੀ ਭਈਏ ਨਾਲ ਭੱਜ ਆਈ ਮੈਂ ਸਾਡੇ ਸੀਰੀ ਨਾਲ।
ਲੈ।
ਮੈਂ ਕਿਹਾ ਵੈਸੇ ਤਾਂ ਮਾਰਨ ਵਾਲੀ ਆ ਤੂੰ। ਪਰ ਉਹਨੂੰ ਅਸੀਂ ਲਿਆਏ ਔਖੇ ਸੌਖੇ ਨਾਲ। ਤੇ ਸਾਡੇ ਨਾਲ ਇੱਕ ਡਰਾਈਵਰ ਸੀ, ਉਹਦੇ ਕੋਲ ਜ਼ਮੀਨ ਜਾਇਦਾਦ ਹੈ ਨਹੀਂ ਸੀ, ਉਹਦਾ ਵਿਆਹ ਨਹੀਂ ਹੁੰਦਾ ਸੀ। ਉਹ ਕਹਿੰਦਾ ਚੱਲ ਮੈਂ ਹੀ ਰੱਖ ਲੈਣਾ ਯਾਰ। ਉਹਨੇ ਰੱਖ ਲਈ ਉਹ।
ਅੱਛਾ ਜੀ।
ਚੱਲ ਅਸੀਂ ਕਿਹਾ ਤੂੰ ਵਿਆਹਿਆ ਗਿਆ, ਚੱਲ ਪਾਰਟੀ। ਸ਼ਾਮ ਨੂੰ ਹੋਟਲ ਤੇ ਫੇਰ ਗਿੱਧਾ। ਲੜਾਈ ਵੀ ਹੁੰਦੀ ਸੀ, ਉਹ ਲੜ ਪੈਂਦੇ ਆਪਸ ਵਿੱਚ, ਫੱਟਾ ਵੀ ਬਹੁਤ ਚੱਲਦਾ ਸੀ, ਪਰ ਰੌਣਕ ਵੀ ਬਹੁਤ ਲੱਗਦੀ ਸੀ।
ਅੱਛਾ।
ਸ਼ਾਮ ਦਾ ਮਾਹੌਲ ਹੋਟਲਾਂ ਤੇ ਰੰਗੀਨ ਹੁੰਦਾ, ਜਦੋਂ ਧੁੱਪ ਨਹੀਂ ਹੁੰਦੀ, ਮੰਜੇ ਬਾਹਰ ਕੱਢ ਕੇ, ਪਾਣੀ ਛਿੜਕ ਕੇ ਬਹਿ ਜਾਣਾ, ਕਹਿਣਾ ਵੀ ਰੋਕ ਦਿਓ।